ਹਾਂਜੀ, ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਵਧੀਆ ਹੀ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਮੀਜ਼ ਦੇ ਜਿਹੜੇ ਆਪਾਂ ਚਾਕਾਂ ਵਾਲੇ ਬੰਦ ਲਾਉਣੇ ਆ, ਉਹ ਕਿਵੇਂ ਲਾਉਣੇ ਆ। ਕਈ ਵਾਰ ਕਈ ਭੈਣਾਂ ਨੂੰ ਦਿੱਕਤ ਆਉਂਦੀ ਹੈ। ਦੇਖੋ, ਪਹਿਲਾਂ ਆਪਾਂ ਸੇਮ ਹੀ ਧਾਗੇ ਦੇ ਸਾਈਡ ਤੇ ਗੰਢ ਦੇ ਕੇ ਇਦਾਂ ਹੀ ਲੰਘਾਉਣਾ ਧਾਗਾ, ਨਵੇਂ ਤਰੀਕੇ ਦੇ ਨਾਲ ਦੱਸਦੇ ਹਾਂ। ਫਿਰ ਦੇਖੋ, ਆਪਾਂ ਇਹਨੂੰ ਇੱਥੇ ਹਲਕਾ ਜਿਹਾ ਹੀ ਇਦਾਂ ਕਰਕੇ ਨਾ, ਛੋਟਾ ਜਿਹਾ ਹੀ ਸੂਈ ਨੂੰ ਇਦਾਂ ਲੰਘਾ ਲੈਣਾ। ਇਹਦੇ ਵਿੱਚ ਆਪਾਂ ਥੋੜਾ ਜਿਹਾ ਧਾਗਾ ਇੱਥੇ ਛੱਡਣਾ ਇਦਾਂ, ਦੇਖੋ ਬਿਲਕੁਲ ਛੋਟਾ ਜਿਹਾ ਹੀ ਇਦਾਂ ਛੱਡਿਆ। ਫਿਰ ਆਪਾਂ ਇਹਨੂੰ ਇਦਾਂ ਫੜਾਂਗੇ, ਫਿਰ ਦੇਖੋ ਵਲ ਆ ਗਿਆ। ਫਿਰ ਇਦਾਂ ਬਹੁਤ ਈਜ਼ੀਲੀ ਤਰੀਕੇ ਦੇ ਨਾਲ ਤੇ ਬਹੁਤ ਹੀ ਸਫਾਈ ਦੇ ਨਾਲ ਇੱਥੇ ਆਪਣਾ ਬੰਦ ਲੱਗੂਗਾ ਤੇ ਬੰਦ ਆ ਜਿਹੜਾ ਆਪਣਾ ਉਧੜੂਗਾ ਵੀ ਨਹੀਂ। ਬਸ ਇਦਾਂ ਕਰੀ ਜਾਣਾ, ਇਦਾਂ ਰੱਖਿਆ ਇਹਨੂੰ, ਇਹਦੇ ਵਿੱਚ ਦੀ ਧਾਗਾ ਲੰਘਾਇਆ। ਫਿਰ ਇਦਾਂ ਆਪਾਂ ਇਹਨੂੰ ਦੂਹਰਾ ਵੀ ਕਰ ਸਕਦੇ ਹਾਂ, ਜੇ ਆਪਾਂ ਨੂੰ ਲੱਗਦਾ ਕਿ ਥੋੜਾ ਪਤਲਾ ਗਾ ਤਾਂ ਆਪਾਂ ਇਹਨੂੰ ਚੌੜਾ ਵੀ ਕਰ ਸਕਦੇ ਹਾਂ ਧਾਗਾ ਗਾ ਜਿਹੜਾ। ਆਪਾਂ ਹੁਣ ਇਹ ਦੂਹਰੇ ਧਾਗੇ ਦਾ ਹੀ ਬੰਦ ਲਗਾ ਰਹੇ ਹਾਂ। ਇੱਥੇ ਜਦੋਂ ਆਪਾਂ ਐਂਡ ਕਰਨਾ, ਦੇਖੋ ਆਪਣਾ ਇੰਨਾ ਕੁ ਜਿਹੜਾ ਹੈਗਾ ਧਾਗਾ, ਉਹ ਜਿਹੜਾ ਬੰਦ ਆਪਣੇ ਇੰਨਾ ਕੁ ਬਣ ਚੁੱਕਿਆ। ਇੱਕ ਆਪਾਂ ਹੋਰ ਲਗਾਵਾਂਗੇ। ਹੁਣ ਇਹਨੂੰ ਜਦੋਂ ਬੰਦ ਕਰਨਾ, ਇਹਨੂੰ ਫੜੋ ਇਧਰੋਂ, ਸੂਈ ਨੂੰ ਉਹਦੇ ਵਿੱਚ ਦੀ ਲੰਘਾ ਦੇਣਾ ਤੇ ਜਿਹੜਾ ਬੰਦ ਆਪਣਾ ਬਿਲਕੁਲ ਵਧੀਆ ਤਰੀਕੇ ਦੇ ਨਾਲ ਲੱਗ ਜੂਗਾ। ਦੇਖੋ, ਇਹਦੀ ਫਿਨਿਸ਼ਿੰਗ ਹੈ ਜਿਹੜੀ ਉਹ ਵੀ ਬਹੁਤ ਸੋਹਣੀ ਆਉਂਦੀ ਹੈ। ਫਿਰ ਇੱਧਰ ਲਗਾਓ, ਇੱਧਰ ਇਦਾਂ ਸੂਈ ਨੂੰ ਲੰਘਾਓ ਤੇ ਬਸ ਉਧਰ ਜਾ ਕੇ ਗੰਢ ਦੇ ਦਿਓ। ਦੇਖੋ, ਬਿਲਕੁਲ ਵੀ ਜ਼ਿਆਦਾ ਦਿਸਦਾ ਵੀ ਨਹੀਂ ਹੈਗਾ ਤੇ ਫਿਨਿਸ਼ਿੰਗ ਵੀ ਬਹੁਤ ਸੋਹਣੀ ਆਉਂਦੀ ਆ। ਆਪਾਂ ਤੁਹਾਨੂੰ ਦੂਸਰੀ ਸਾਈਡ ਵੀ ਦੁਬਾਰਾ ਲਗਾ ਕੇ ਦਿਖਾਉਣੇ ਆ ਤਾਂ ਕਿ ਤੁਹਾਨੂੰ ਕੋਈ ਡਾਊਟ ਨਾ ਰਹੇ। ਇਹ ਦੇਖੋ, ਆਪਾਂ ਤੁਹਾਨੂੰ ਦੂਸਰੀ ਸਾਈਡ ਸੇਮ ਉਵੇਂ ਹੀ ਪਿੱਛੇ ਆਪਾਂ ਧਾਗੇ ਨੂੰ ਗੰਢ ਦੇ ਲਈ ਇੱਧਰ ਸੂਈ ਲੰਘਾਉਣੀ ਆ। ਇੱਥੇ ਇਦਾਂ ਕਰਕੇ ਹਲਕਾ ਜਿਹਾ ਹੀ ਇਦਾਂ ਸੂਈ ਨੂੰ ਹਲਕੀ ਜਿਹੀ ਨੂੰ ਹੀ ਲੰਘਾਉਣਾ ਤਾਂ ਕਿ ਜ਼ਿਆਦਾ ਇੱਥੇ ਕੱਟ ਨਾ ਲੱਗੇ। ਇਸ ਤੋਂ ਬਾਅਦ ਜਿਵੇਂ ਹੁਣ ਆਹ ਧਾਗਾ ਆ, ਇਹਨੂੰ ਧਾਗੇ ਨੂੰ ਇਦਾਂ ਚੱਕਣਾ, ਇਹਦੇ ਵਿੱਚ ਦੀ ਆਹ ਧਾਗਾ ਲੰਘਾਉਣਾ ਜਿਹਦੇ ਵਿੱਚ ਸੂਈ ਆ, ਫਿਰ ਆਇਆ, ਫਿਰ ਉਦਾਂ ਹੀ ਲੰਘਾਉਣਾ। ਦੇਖੋ, ਇਦਾਂ ਕਰਕੇ ਧਾਗਾ ਲੰਘਾਈ ਜਾਣਾ। ਬਹੁਤ ਈਜ਼ੀਲੀ ਤਰੀਕੇ ਦੇ ਨਾਲ ਇਹ ਜਿਹੜਾ ਬੰਦ ਉਹ ਲੱਗ ਜਾਂਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਓ। ਇਦਾਂ ਲਾਇਆ, ਫਿਰ ਲਾਸਟ ਤੇ ਬੰਦ ਲਾਉਣ ਦੇ ਲਈ ਸੇਮ ਉਹੀ ਪਹਿਲਾਂ ਵੀ ਦੱਸਿਆ, ਆਪਾਂ ਇਦਾਂ ਸੂਈ ਇਹਦੇ ਵਿੱਚ ਲੰਘਾ ਲੈਣੀ ਆ। ਫਿਰ ਇਦਾਂ ਲੰਘਾ ਕੇ ਇੱਧਰ ਸੇਮ ਆਪਾਂ ਫਿਰ ਇੱਧਰ ਗੰਢ ਦੇ ਦੇਣੀ ਹੈਗੀ ਇਹਦੀ। ਫਿਨਿਸ਼ਿੰਗ ਦੇਖੋ ਇੱਥੇ ਬਹੁਤ ਸੋਹਣੀ ਆਉਂਦੀ ਹੈ ਤੇ ਨਾ ਹੀ ਜ਼ਿਆਦਾ ਪਤਾ ਲੱਗਦਾ ਵੀ ਜ਼ਿਆਦਾ ਜਿਹੜਾ ਹੈਗਾ ਗਾ ਆਪਾਂ ਇੱਥੇ ਬੰਦ ਜਿਹਾ ਲਾਇਆ ਹੋਇਆ, ਪ੍ਰੋਪਰ ਫਿਨਿਸ਼ਿੰਗ ਆਉਂਦੀ ਆ। ਇੱਧਰ ਇਹਨੂੰ ਚੱਕੋ ਤੇ ਇੱਧਰ ਆਪਾਂ ਇਹਨੂੰ ਗੰਢ ਕਿਸੇ ਵੀ ਤਰੀਕੇ ਦੇ ਨਾਲ ਦੇ ਸਕਦੇ ਹਾਂ। Thank you.